ਕਿਸਾਨ ਜੇਕਰ ਇਕੱਲੀ ਖੇਤੀ ਕਰੇ ਤਾਂ ਸ਼ਾਇਦ ਉਹਨੂੰ ਨਹੀਂ ਬਚਦਾ, ਉਹਦੇ ਲਈ ਘਾਟੇ ਦਾ ਸੌਦਾ ਬਣਦੀ ਆ। ਪਰ ਜੇ ਖੇਤੀ ਦੇ ਨਾਲ ਉਹ ਪ੍ਰੋਸੈਸਿੰਗ ਦਾ ਸਿਸਟਮ ਵੀ ਕਰੇ ਤਾਂ ਉਸ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਤੇ ਅਜਿਹੀ ਸਾਡੇ ਨਾਲ ਇੱਕ ਕਿਸਾਨ ਨੇ ਗੁਰਦਿਆਲ ਸਿੰਘ, ਜਿਹੜੇ ਹਲਦੀ ਦੀ ਖੇਤੀ ਕਰਦੇ ਨੇ। ਖੇਤੀ ਹੀ ਨਹੀਂ ਬਲਕਿ ਹਲਦੀ ਦੀ ਪ੍ਰੋਸੈਸਿੰਗ ਵੀ ਕਰਦੇ ਨੇ। ਤੇ ਹਲਦੀ ਦੀ ਪ੍ਰੋਸੈਸਿੰਗ ਦਾ ਮਤਲਬ ਉਹ ਸਾਰਾ ਜਿਹੜਾ ਹੈ ਖੇਤੀ ਦੇ ਨਾਲ ਹਲਦੀ ਦੀ ਪੈਕਿੰਗ ਕਰਨਾ, ਖੁਦ ਉਹਦੀ ਮਾਰਕੀਟਿੰਗ ਕਰਨਾ ਤੇ ਖੁਦ ਜਿਹੜਾ ਹੈ ਬਾਜ਼ਾਰ ਤੱਕ ਲੈ ਕੇ ਜਾਣਾ। ਇਸ ਕਰਕੇ ਇਸ ਕਿਸਾਨ ਨੂੰ ਜਿਹੜਾ ਦੂਜੇ ਕਿਸਾਨ ਨਾਲੋਂ ਵੱਧ ਜਿਹੜਾ ਹੈ ਫਾਇਦਾ ਹੋ ਰਿਹਾ ਹੈ। ਇਹਨਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਖਿਰ ਉਹਨਾਂ ਨੇ ਕੰਮ ਕਿਵੇਂ ਸ਼ੁਰੂ ਕੀਤਾ ਤੇ ਕਿਵੇਂ ਜਿਹੜਾ ਫਾਇਦਾ ਲੈ ਰਹੇ ਨੇ। ਹਾਂਜੀ, ਜਿਹੜਾ ਅਸੀਂ ਦੇਖਿਆ ਹੈ ਹਲਦੀ ਦੀ ਖੇਤੀ ਤਕਰੀਬਨ ਹਰ ਕਿਸਾਨ ਕਰ ਲੈਂਦਾ ਨੇ ਕਿਤੇ ਨਾ ਕਿਤੇ ਕਰਕੇ, ਪਰ ਤੁਸੀਂ ਹਲਦੀ ਦੀ ਖੇਤੀ ਕਰਦੇ ਹੋ, ਨਾਲ ਪ੍ਰੋਸੈਸਿੰਗ ਦਾ ਸਿਸਟਮ ਵੀ ਕਰਦੇ ਹੋ, ਇਹ ਸ਼ੁਰੂ ਕਿਉਂ ਕੀਤਾ ਪ੍ਰੋਸੈਸਿੰਗ ਦਾ, ਕਿਉਂ ਤੁਸੀਂ ਕਿਸ ਮਕਸਦ ਨਾਲ ਸ਼ੁਰੂ?
ਹਾਂਜੀ। ਇਸ ਤਰ੍ਹਾਂ ਕਿ ਮੈਂ ਪਹਿਲਾਂ ਘਰ ਦੀ ਜ਼ਰੂਰਤ ਬਾਅਦ ਥੋੜ੍ਹੀ ਹਲਦੀ ਲਾਉਂਦਾ ਸੀਗਾ। ਉਹਦੇ ਵਿੱਚ ਮੈਂ ਇੱਕ ਸਾਲ ਥੋੜ੍ਹੀ ਜ਼ਿਆਦਾ ਲਾਈ ਜਦੋਂ, ਤੇ ਮੈਨੂੰ ਦੇਖਿਆ ਬਾਜ਼ਾਰ ਵਿੱਚ ਵੇਚ ਕੇ ਤੇ ਉਹਤੇ ਕਾਫੀ ਪੈਸੇ ਉਹਦੇ ਵਿੱਚੋਂ ਮੈਨੂੰ ਮਿਲਦੇ ਲੱਭੇ। ਤੇ ਮੈਂ ਫਿਰ ਉਸ ਤੋਂ ਗਾੜੇ ਇੱਕ ਅਗਲੇ ਸਾਲ ਮੈਂ ਇੱਕ ਕਨਾਲ ਦੇ ਵਿੱਚ ਹਲਦੀ ਕਰ ਦਿੱਤੀ। ਇੱਕ ਕਨਾਲ ਤੋਂ ਜਦੋਂ ਦੋ ਕਨਾਲ ਤੇ ਕੀਤੀ, ਦੋ ਤੋਂ ਤਿੰਨ ਤੇ ਚਾਰ ਤੇ ਆ ਗਿਆ, ਤੇ ਮੈਨੂੰ ਫਿਰ ਨਾ ਥੋੜ੍ਹਾ ਜਿਹਾ ਲੱਗਿਆ ਵੀ ਇਹ ਹੁਣ ਹੱਥੀਂ ਪਰ ਜਿਹੜਾ ਕੰਮ ਕਰਨਾ ਜ਼ਿਆਦਾ ਲੇਬਰ ਬਹੁਤ ਖਰਚਾ ਚੜ੍ਹਦਾ ਸੀਗਾ। ਫਿਰ ਮੈਂ ਉਹ ਤੋਂ ਦੁਬਾਰਾ ਕੀਤਾ ਕਿ ਇਹਦੇ ਇੱਕ ਪ੍ਰੋਸੈਸਿੰਗ ਪਲਾਂਟ ਦਾ ਜੇ ਕੋਈ ਹੋ ਸਕੇ, ਤੇ ਮੈਂ ਆਸ-ਪਾਸ ਦੇਖਣ ਲੱਗ ਪਿਆ। ਮਹਿਕਮਾ ਬਾਗਬਾਨੀ ਨਾਲ ਰਾਬਤਾ ਆਪਣਾ ਕੀਤਾ। ਬਾਗਬਾਨੀ ਵਿਭਾਗ ਨੇ ਮੈਨੂੰ ਨਾਲ ਪੀ ਏ ਯੂ ਤੋਂ ਦਿਖਾਇਆ, ਆਪਣੇ ਦਾ ਯੂਨਿਟ ਜਿਹੜਾ ਪ੍ਰੋਸੈਸਿੰਗ ਯੂਨਿਟ ਉਹ ਦਿਖਾ ਲਿਆ। ਉਹ ਦੇਖ ਕੇ ਅਸੀਂ ਹੋਰ ਵਾਰ ਵਿਜ਼ਿਟਾਂ ਇੱਕ ਦੋ ਕੀਤੀਆਂ। ਕਰਨ ਤੋਂ ਬਾਅਦ ਫਿਰ ਅਸੀਂ ਜਿਹੜੇ ਇਹਦੇ ਪਲਾਂਟ ਤਿਆਰ ਕਰਦੇ ਉਹ ਬੰਦਿਆਂ ਨੂੰ ਮਿਲੇ, ਉਹਨਾਂ ਕੋਲੋਂ ਇੱਕ ਪਲਾਂਟ ਤਿਆਰ ਕਰਵਾਇਆ। ਤਾਂ ਅਸੀਂ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਅਸੀਂ ਆਪਣਾ ਪਲਾਂਟ ਜਿਹੜਾ ਇਹ ਚਾਲੂ ਕੀਤਾ, ਤੇ ਉਹਦੇ ਤੋਂ ਆਪਣੀ ਜਿੰਨੀ ਹਲਦੀ ਹੁੰਦੀ ਆ, ਫਿਰ ਅਸੀਂ ਆਪਣਾ ਏਰੀਆ ਹੋਰ ਅਗਲੇ ਕਾਲੇ ਸਾਲਾਂ 'ਚ ਵਧਾਈ ਚਲੇ ਗਏ ਆ। ਦੋ ਕਿੱਲੇ ਤੋਂ ਚਾਰ, ਚਾਰ ਤੋਂ ਅੱਠ, ਦਸ ਕਿੱਲੇ ਤੱਕ ਇਸ ਵੇਲੇ ਸਾਡੀ ਪ੍ਰੋਸੈਸਿੰਗ ਜਿਹੜੀ ਚੱਲਦੀ ਹੈ।
ਤੇ ਤੁਸੀਂ ਦੇਖਿਆ ਹੋਊਗਾ ਵੀ ਪ੍ਰੋਸੈਸਿੰਗ ਕਰਨ ਤੋਂ ਪਹਿਲਾਂ ਤੇ ਹੁਣ ਜਿਹੜਾ ਹੈ ਕੀ ਵੱਡਾ ਫਰਕ ਦੇਖਿਆ ਤੁਹਾਨੂੰ? ਇਨਕਮ ਵਧੀ ਹੈ ਤੇ ਹੋਰ ਕੀ ਕੀ ਫਾਇਦੇ ਹੋਏ ਨੇ?
ਇੱਕ ਤਾਂ ਸਾਡੀ ਇਹਦੇ ਨਾਲ ਇਨਕਮ ਵਧੀਆ, ਕਿਉਂਕਿ ਅੱਗੇ ਜੇ ਕੱਚਾ ਮਾਲ ਕਿਸੇ ਨੂੰ ਦਿੰਦੇ ਤਾਂ ਉਹਦੇ ਸਾਨੂੰ ਇੰਨੇ ਪੈਸੇ ਨਹੀਂ ਮਿਲਦੇ। ਜਦੋਂ ਅਸੀਂ ਆਪ ਪ੍ਰੋਸੈਸਿੰਗ ਕਰਦੇ ਹਾਂ, ਪ੍ਰੋਸੈਸਿੰਗ ਕਰਕੇ ਮਾਰਕੀਟਿੰਗ ਉਹਦੀ ਖੁਦ ਕਰਦੇ ਹਾਂ, ਤੇ ਫਿਰ ਸਾਨੂੰ ਉਹਦੇ 'ਚੋਂ ਡਬਲ ਦੂਣਾ ਮੁਨਾਫਾ ਜਿਹੜਾ ਉਹਦੇ 'ਚੋਂ ਮਿਲਦਾ ਹੈ। ਹਾਂਜੀ।
ਦੁੱਗਣਾ ਮੁਨਾਫਾ, ਯਾਨੀ ਇਹ ਤਾਂ ਕਾਫੀ ਜਿਹੜਾ ਫਾਇਦਾ ਵਾਲਾ ਸੌਦਾ ਹੈ। ਤੇ ਜਿਹੜਾ ਪ੍ਰੋਸੈਸਿੰਗ ਕਰਨ ਵਾਲਾ ਸਿਸਟਮ ਹੈ, ਜਿਹੜੇ ਆਮ ਕਿਸਾਨ ਦੇ ਵੱਸ ਦੀ ਗੱਲ ਵੀ ਨਹੀਂ ਹੋਊਗੀ ਕਿ ਹਰ ਕੋਈ ਕਰ ਸਕਦਾ ਹੈ ਇਹ ਸਿਸਟਮ ਨੂੰ ਲਾਉਣ ਦੇ?
ਨਹੀਂ ਕਰ ਸਕਦਾ ਕਿਸਾਨ, ਐਡੀ ਕੋਈ ਖਾਸ ਗੱਲ ਨਹੀਂ ਹੈ। ਛੇ ਸੱਤ ਲੱਖ ਰੁਪਏ ਦਾ ਜਿਹੜਾ ਯੂਨਿਟ ਇਹ ਤਕਰੀਬਨ ਲੱਗ ਜਾਂਦਾ ਵਾ। ਇਹ ਲਾ ਕੇ ਤੇ ਅਸੀਂ ਆਪਣੇ ਘਰੇਲੂ ਪੱਧਰ ਤੋਂ ਸ਼ੁਰੂ ਕਰੀਏ, ਜ਼ਿਆਦਾ ਦੂਜੇ ਫਾਰਮਰ ਦੀ ਨਾ ਸੋਚੀਏ, ਆਪਣਾ ਹੀ ਕਰ, ਜਿੰਨੀ ਪ੍ਰੋਸੈਸਿੰਗ ਦੋ ਚਾਰ ਕਿੱਲੇ ਬੀਜਦੇ ਉਹਦੀ ਪ੍ਰੋਸੈਸਿੰਗ ਕਰ ਲਈਏ, ਸਾਨੂੰ ਉਹਦੇ 'ਚੋਂ ਕਾਫੀ ਇਨਕਮ ਜਿਹੜੀ ਮਿਲਦੀ ਹੈ।
ਤੇ ਪ੍ਰੋਸੈਸਿੰਗ ਪਲਾਂਟ ਲਗਾਉਣ ਲਈ ਸਬਸਿਡੀ ਵਗੈਰਾ ਵੀ ਹੈ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ?
ਹਾਂ, ਸਾਨੂੰ ਇਹ 'ਚ ਬਾਗਬਾਨੀ ਵਿਭਾਗ ਵੱਲੋਂ ਇਹਦੇ 'ਤੇ ਸਾਨੂੰ ਡੇਢ ਲੱਖ ਰੁਪਈਆ ਸਬਸਿਡੀ ਮਿਲੀ ਸੀਗੀ। ਹੁਣ ਤੇ ਹੋਰ ਵੀ ਕਈ ਡਿਪਾਰਟਮੈਂਟ ਹੋਰ ਨਬਾਰਡ ਵਾ, ਦੂਜੇ ਤੀਜੇ ਹੋਰ ਨਬਾਰਡ ਜਿਹੜੇ ਉਹ ਵੀ ਸਾਨੂੰ ਇੱਥੇ ਕਾਫੀ ਜਿਹੜੀ ਸਹੂਲਤਾਂ ਮਿਲ ਰਹੀਆਂ ਨੇ।
ਤੇ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਬਹੁਤ ਘੱਟ ਸੀ ਤੁਹਾਡੀ, ਇੱਕ ਦੋ ਕਿੱਲੇ ਦੇ ਉੱਤੇ ਹਲਦੀ ਦੀ ਖੇਤੀ ਕਰਦੇ ਸੀ, ਫਿਰ ਤੁਸੀਂ ਪ੍ਰੋਸੈਸਿੰਗ ਪਲਾਂਟ ਲਾਉਣ ਤੋਂ ਬਾਅਦ ਦਸ ਕਿੱਲੇ ਤੱਕ ਵਧਾ ਲਏ। ਤੇ ਕਿੰਨਾ ਕੁ ਖਰਚਾ ਹੈ ਤੇ ਕਿੰਨਾ ਕੁ ਜਿਹੜਾ ਤੁਹਾਨੂੰ ਪ੍ਰੋਫਿਟ ਹੋ ਜਾਂਦਾ?
ਇਹਦੇ ਵਿੱਚ ਬਿਜਾਈ ਤੋਂ ਲੈ ਕੇ ਤੇ ਪਟਾਈ ਤੱਕ ਜਿਹੜਾ ਪੈਂਤੀ ਕੁ ਹਜ਼ਾਰ ਰੁਪਈਆ ਖਰਚਾ ਜਿਹੜਾ ਕਿੱਲੇ ਪਿੱਛੇ ਲੇਬਰ ਜਿਹੜੀ ਤੇ ਹੋਰ ਖਰਚੇ ਪੈਂਦੇ ਆ। ਤੇ ਉਸ ਤੋਂ ਇਲਾਵਾ ਜਿਹੜੀ ਪ੍ਰੋਸੈਸਿੰਗ ਦਾ ਹੈਗਾ, ਪ੍ਰੋਸੈਸਿੰਗ ਦਾ ਵੀ ਜਿਹੜੀ ਇਹ ਪੈਂਤੀ ਕੁ ਹਜ਼ਾਰ ਰੁਪਈਆ ਪ੍ਰੋਸੈਸਿੰਗ ਦਾ ਖਰਚਾ, ਧੋਣ ਤੋਂ ਲੈ ਕੇ ਬੋਇਲ ਬੋਇਲ ਕਰਨਾ, ਸੁਕਾਉਣ ਤੋਂ ਪੋਲਿਸ਼ ਕਰਨਾ, ਪੋਲਿਸ਼ ਤੋਂ ਬਾਅਦ ਗ੍ਰਾਈਂਡ ਕਰਨੀ, ਪੈਕਿੰਗ ਕਰਨ ਤੱਕ ਪੈਂਤੀ ਕੁ ਹਜ਼ਾਰ ਰੁਪਈਆ ਉਹ ਕਿੱਲੇ ਦੀ ਹਲਦੀ ਸਾਨੂੰ ਉਹਨਾਂ ਪੈਂਦਾ ਹੈ।
ਤੇ ਪ੍ਰੋਫਿਟ ਦੀ ਆਪਾਂ ਜੇ ਗੱਲ ਕਰੀਏ,
ਪ੍ਰੋਫਿਟ ਜਿਹੜਾ ਸਾਡੀ ਹੈਗੀ ਆ ਆਪਣੇ, ਜੇ ਤਾਂ ਕੱਚੀ ਵੇਚਦੇ ਕਿਸੇ ਨੂੰ ਤਾਂ ਉਹਦਾ ਡੇਢ ਕੁ ਲੱਖ ਰੁਪਈਆ, ਇੱਕ ਲੱਖ ਤੀਹ ਕੁ ਹਜ਼ਾਰ ਰੁਪਈਆ ਸਾਨੂੰ ਉਹਦੀ ਆਮਦਨ ਹੁੰਦੀ ਆ। ਅਤੇ ਜੇ ਅਸੀਂ ਇਹਨੂੰ ਪ੍ਰੋਸੈਸ ਕਰਕੇ ਵੇਚਦੇ ਹਾਂ ਤਾਂ ਸਾਡਾ ਇਹ ਮਤਲਬ ਢਾਈ ਕੁ ਲੱਖ ਰੁਪਏ ਤੱਕ ਜਿਹੜਾ ਸਾਡਾ ਕਿੱਲੇ ਦਾ ਖ- ਖਰਚਾ ਸਾਡਾ ਆਮਦਨ ਮਿਲਦੀ ਇਹਦੇ ਵਿੱਚ।
ਤੇ ਇਹ ਜਿਵੇਂ ਆ ਪੰਜਾਬ ਦੇ ਵਿੱਚ ਇੱਕ ਲੇਬਰ ਦੀ ਸਮੱਸਿਆ ਵੀ ਦੇਖੀ ਜਾਂਦੀ ਹੈ, ਇਸ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ?
ਲੇਬਰ ਤੇ ਇਹਦੇ ਵਾਸਤੇ ਇਸ ਤਰ੍ਹਾਂ ਕਿ ਜੇ ਅਸੀਂ ਪਟਾਈ ਕਰਨੀ ਸਾਨੂੰ ਉਦੋਂ ਜ਼ਿਆਦਾ ਜ਼ਰੂਰਤ ਪੈਂਦੀ ਆ। ਉਹਦੇ ਵਿੱਚ ਸਾਨੂੰ ਜਿਹੜੀਆਂ ਜਨਾਨੀਆਂ ਦੀ ਲੇਬਰ ਵੀ ਜਦੋਂ ਥੋੜ੍ਹੀ ਸਸਤੀ ਮਿਲਦੀ ਅਤੇ ਕੰਮ ਵਧੀਆ ਕਰਦੀਆਂ ਉਹ ਮਿਲ ਜਾਂਦੀ ਆ, ਪਿੰਡਾਂ ਵਿੱਚੋਂ ਆਮ ਮਿਲ ਹੀ ਜਾਂਦੀ ਆ। ਜਦੋਂ ਪ੍ਰੋਸੈਸਿੰਗ ਯੂਨਿਟ ਚਲਾਉਣਾ ਵਾ ਤਾਂ ਉਦੋਂ ਸਾਨੂੰ ਉਹਦੇ 'ਚ ਪੰਜ ਛੇ ਬੰਦੇ ਚਾਹੀਦੇ ਆ, ਅਤੇ ਅਸੀਂ ਦੋ ਭਰਾ ਆਪਣੇ ਸਾਂਝੀ ਖੇਤੀ ਸਾਡੀ ਆ ਗਈ, ਅਸੀਂ ਆਪਣਾ ਪਰਿਵਾਰ ਵਿੱਚ ਮਿਲ ਕੇ ਨਾਲ ਦੋ ਚਾਰ ਬੰਦੇ ਹੋਰ ਲੈ ਕੇ ਅਤੇ ਅਸੀਂ ਆਪ ਹੀ ਸਾਰਾ ਕੰਮ ਖੁਦ ਹੀ ਕਰਦੇ ਆ।
ਕਰ ਲੈਂਦੇ ਹੋ। ਤੇ ਇੱਕ ਜਿਹੜੇ ਕਿਸਾਨ ਦਾ ਸਵਾਲ, ਵੱਡਾ ਸਵਾਲ ਇਹੀ ਹੁੰਦਾ ਮੰਡੀਕਰਨ ਦਾ, ਹਰੇਕ ਫਸਲ ਨਾਲ ਜੁੜ ਕੇ। ਤੁਸੀਂ ਕਿਵੇਂ ਇਸ ਮੰਡੀਕਰਨ ਦੀ ਸਮੱਸਿਆ ਨੂੰ ਨਜਿੱਠਿਆ, ਕਿਵੇਂ ਹੱਲ ਕੀਤੀ,
ਮੰਡੀਕਰਨ ਦਾ ਇਸ ਤਰ੍ਹਾਂ ਕਿ ਸਾਡਾ ਇਹਦੇ ਇੱਕ ਨਾ ਆਤਮਾ ਵੱਲੋਂ ਗਰੁੱਪ ਬਣਿਆ ਸੀਗਾ ਇਹ, ਅਤੇ ਸਾਨੂੰ ਉਹਨਾਂ ਜਿੱਥੇ ਵੀ ਕਿਤੇ ਕਿਸਾਨ ਮੇਲਾ ਲੱਗਣ ਉੱਥੇ ਸਾਨੂੰ ਜਗ੍ਹਾ ਦੇਣੀ, ਸਟਾਲ ਦੇਣਾ ਲਾਉਣ ਵਾਸਤੇ, ਲੋਕਾਂ ਨੂੰ ਦੱਸਣਾ ਔਰ ਦੂਜੇ ਕਿਸਾਨਾਂ ਨੂੰ ਅਵੇਅਰਨੈਸ ਕਰਾਉਣ ਵਾਸਤੇ ਸਾਨੂੰ ਸਟਾਲ ਦੇਣਾ ਉੱਥੇ। ਅਸੀਂ ਉੱਥੋਂ ਜਦੋਂ ਜਾ ਕੇ ਸਟਾਲ ਲਾਉਣਾ, ਸਾਡੀ ਚੀਜ਼ ਉੱਥੇ ਵਿਕਣੀ, ਸਾਡਾ ਹੋਰ ਉਤਸ਼ਾਹ ਵਧਿਆ। ਫਿਰ ਅਸੀਂ ਗਾਂਹ ਤੋਂ ਗਾਂਹ ਅੱਗੇ ਤੋਂ ਅੱਗੇ ਜਿਹੜੇ ਵੱਡੇ ਮੇਲੇ ਉਹ ਵੀ ਲਾਉਣੇ ਸ਼ੁਰੂ ਕਰ ਦਿੱਤੇ, ਫਿਰ ਆਮ ਬਾਜ਼ਾਰ ਲਾਉਣੇ ਸ਼ੁਰੂ ਕਰ ਦਿੱਤੇ ਅਸੀਂ। ਪਹਿਲਾਂ ਪਹਿਲਾਂ ਸਾਨੂੰ ਲੱਗਦਾ ਸੀ ਲੋਕੀ ਜਿਹੜੇ ਘਰੋਂ ਲੈ ਕੇ ਨਿਕਲਦੇ ਸੀ ਅਤੇ ਕਾਫੀ ਮਖੌਲ ਵੀ ਕਰਦੇ ਸੀਗੇ ਵੀ ਹੁਣ ਇਹ ਕੰਮ ਦੇ ਵਿੱਚ ਜ਼ਿਮੀਂਦਾਰ ਹੋ ਕੇ ਅਤੇ ਫੇਰਾ ਲਾਉਣ ਚੱਲੇ ਆ ਜੀ, ਫੇਰੀ ਲਾਉਣ ਵਾਲਾ ਕੰਮ ਕਰਦੇ ਆ। ਪਰ ਅੱਜ ਅਸੀਂ ਬਿਲਕੁਲ ਇਸ ਚੀਜ਼ ਤੋਂ ਸੰਤੁਸ਼ਟ ਹੈਗੇ ਆ, ਵਧੀਆ ਇਹ ਤੋਂ ਸਾਡੀ ਆਮਦਨ ਹੋ ਰਹੀ ਆ, ਸਾਡੇ ਸਾਰੇ ਘਰੇਲੂ ਖਰਚੇ ਸਾਰੇ ਤੋਂ ਚੱਲ ਰਹੇ ਆ।
ਤੇ ਕਿੱਥੇ ਕਿੱਥੇ ਤੱਕ ਜਾ ਰਹੀ ਹੈ ਤੁਹਾਡੀ ਹਲਦੀ ਫਿਰ?
ਸਾਡੀ ਹਲਦੀ ਚੰਡੀਗੜ੍ਹ ਹੋ ਗਿਆ, ਜਿਸ ਤਰ੍ਹਾਂ ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਹ ਤਿੰਨਾਂ ਚਾਰਾਂ ਜ਼ਿਲ੍ਹਿਆਂ ਸਾਡੀ ਜਿਹੜੀ ਸਾਡੀ ਹਲਦੀ ਜਾ ਰਹੀ ਹੈ।
ਤੇ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੀ ਸੁਨੇਹਾ ਦੇਣਾ ਚਾਹੋਗੇ? ਜਿਵੇਂ ਅਸੀਂ ਇੱਕ ਪਾਸੇ ਇਹ ਵੀ ਦੇਖ ਰਹੇ ਹਾਂ ਕਿ ਜਿਹੜੀ ਖੇਤੀ ਹੈ ਘਾਟੇਬੰਦੀ ਸੌਦਾ ਬਣਦੀ ਜਾ ਰਹੀ ਹੈ, ਤਾਂ ਕਿਸਾਨ ਪਰੇਸ਼ਾਨ ਨੇ, ਨਿਰਾਸ਼ ਨੇ, ਤਾਂ ਜਾਂ ਛੋਟੀ ਕਿਸਾਨੀ ਆ ਜਾਂ ਜਿਹੜੇ ਜੋਤਾਂ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਕੀ ਕਹੋ?
ਕਿਸਾਨਾਂ ਵਾਸਤੇ ਮੈਂ ਇਹੋ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜੇ ਜੋ ਵੀ ਕਿਸਾਨ ਵਾ ਆਪਣੀ ਪੈਦਾਵਾਰ ਉਹਨੂੰ ਕਰਦਾ ਵਾ, ਉਹਨੂੰ ਇਕੱਲੀ ਮੰਡੀ 'ਚ ਵੇਚਣ ਦੀ ਕੋਸ਼ਿਸ਼ ਨਾ ਕਰੇ, ਉਹਦੀ ਖੁਦ ਪ੍ਰੋਸੈਸਿੰਗ ਕਰਕੇ ਗ੍ਰੇਡਿੰਗ ਕਰ ਲਏ, ਉਹਦੀ ਜੇ ਪ੍ਰੋਸੈਸਿੰਗ ਗ੍ਰੇਡਿੰਗ ਕਰ ਲਏ, ਗ੍ਰੇਡਿੰਗ ਕਰਕੇ ਆਮ ਮਾਰਕੀਟਿੰਗ ਉਹਦੀ ਕਰੇ ਤਾਂ ਉਹਦਾ ਦੂਣਾ ਮੁਨਾਫਾ ਮਿਲਦਾ। ਛੋਟੇ ਕਿਸਾਨ ਵਾਸਤੇ ਜਿਹੜੇ ਦੋ ਢਾਈ ਕਿੱਲੇ ਵਾਲਾ ਜ਼ਿਮੀਂਦਾਰ ਹੈਗਾ ਵਾ, ਉਹ ਜ਼ਿਆਦਾ ਕਣਕ ਝੋਨੇ ਪਿੱਛੇ ਨਾ ਪਵੇ, ਆਪਣੀ ਸਬਜ਼ੀਆਂ ਦਾ ਕੰਮ ਕਰੇ। ਛੋਟੀ ਚੀਜ਼ਾਂ ਜਿਹੜੀਆਂ ਤੇ ਦੋ ਦੋ ਤਿੰਨ ਤਿੰਨ ਮਹੀਨੇ ਦੀ ਫਸਲ ਹੈਗੀ, ਉਹ ਤੋਂ ਜ਼ਿਆਦਾ ਆਮਦਨ ਮਿਲਦੀ ਆ, ਉਹ ਕਰੇ, ਉਹ ਤੋਂ ਜ਼ਿਆਦਾ ਇਨਕਮ ਜ਼ਰੂਰ ਮਿਲੇਗੀ ਉਹਨੂੰ। ਪਰ ਜੇ ਆ ਵੀ ਕਣਕ ਝੋਨਾ ਲਾ ਕੇ ਮੰਡੀ ਵਿੱਚ ਜਾ ਕੇ ਮੁੜ ਕੇ ਖੱਜਲ ਖਰਾਬ ਹੋਣ ਵਾਲੀ ਗੱਲ ਹੁੰਦੀ ਆ, ਉਹਨਾਂ ਬਿਹਤਰ ਇਹ ਕਰੋ ਵੀ ਜਿੰਨੀ ਤੁਸੀਂ ਪ੍ਰੋਸੈਸਿੰਗ ਕਰਕੇ ਵੇਚੋ ਜਾਂ ਉਹਦੀ ਗ੍ਰੇਡਿੰਗ ਕਰਕੇ ਵੇਚੋ, ਪੈਕਿੰਗ ਆਪ ਕਰਕੇ ਵੇਚੋ, ਤਾਂ ਜ਼ਿਆਦਾ ਮੁਨਾਫਾ ਹੋਏਗਾ।
ਇਹ ਸੀ ਅਗਾਂਹ ਵਧੂ ਕਿਸਾਨ ਗੁਰਦਿਆਲ ਸਿੰਘ, ਜਿਨ੍ਹਾਂ ਦਾ ਸਾਫ਼ ਕਹਿਣਾ ਹੈ ਕਿ ਝੋਨਾ ਕਣਕ ਝੋਨੇ ਨਾਲ ਕਿਸਾਨ ਆਪਦੀ ਆਮਦਨ ਨਹੀਂ ਬਣਾ ਸਕਦਾ, ਉਸ ਦੇ ਲਈ ਉਹਨੂੰ ਜਿਹੜਾ ਹੈ ਖੁਦ ਹੀ ਜਿਹੜਾ ਫਸਲ ਦੀ ਪੈਦਾਵਾਰ ਕਰਨੀ ਪਵੇਗੀ ਔਰ ਖੁਦ ਹੀ ਉਹਨੂੰ ਪ੍ਰੋਸੈਸਿੰਗ ਵੱਲ ਜਾਣਾ ਪਏਗਾ, ਕਿਉਂਕਿ ਪ੍ਰੋਸੈਸਿੰਗ ਨਾਲ ਜਿਹੜੀ ਆਮਦਨ ਆ ਉਹ ਦੁੱਗਣੀ ਤੋਂ ਵੀ ਤਿੱਗਣੀ ਹੋ ਜਾਂਦੀ ਹੈ ਔਰ ਜਿਸ ਦਾ ਲਾਭ ਕਿਸਾਨ ਨੂੰ ਮਿਲਦਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਸੁਖਵਿੰਦਰ ਸਿੰਘ, ABP Sanjha, ਚੰਡੀਗੜ੍ਹ।